ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਘਟੀਆ ਸਰਕਾਰ ਮੁਰਦਾਬਾਦ, ਮੁਰਦਾਬਾਦ। ਦਬਕੇ ਪਿੱਟੋ ਹਾਏ ਹਾਏ, ਮੰਗਾਂ ਨਹੀਂ ਮੰਨਦੇ, ਪਿੱਟੋ ਹਾਏ ਹਾਏ, ਸੜਕਾਂ ਤੇ ਰੋਲਤਾ ਹਾਏ ਹਾਏ। ਸੋ ਸਾਥੀਓ, ਜਿਹੜਾ ਇੱਕ ਸੀਐਚਬੀ ਕਾਮਾ ਭਰਿਆ ਹੋਊਗਾ, ਉਦੋਂ ਜਾਂ ਕੋਈ ਮੁਲਾਜ਼ਮ ਆ ਉੱਥੇ ਹਾਲੀਏ ਕਿ ਉਹਨੂੰ ਛੇਤੀ ਕਿਹਾ ਜਾਂਦਾ ਵੀ ਫਲਾਣੇ ਮੰਤਰੀ ਦਾ ਸਾਲਾ ਗਾ, ਉਹ ਉਸੇ ਬਾਅਦ ਹੀ ਤੁਰਨਾ ਪੈਂਦਾ। ਜਦੋਂ ਮੂੰਹ 'ਚ ਬੁਰਕੀ ਪਾਈ ਆ ਤਾਂ ਬੁਰਕੀ ਭਰਾਵੋ ਕਰਨ ਜਾਣਾ ਪੈਂਦਾ। ਕੰਪਲੇਂਟ ਨੇ ਉਹਨੂੰ ਪੁੱਛਿਆ ਜਾਂਦਾ ਆ ਫੌਜ ਦੀ ਗੱਡੀ
ਸੀਐਚਬੀ ਵਰਕਰ ਤੌਰ ਤੇ ਕੰਮ ਕਰਦਾ, ਕੰਪਲੇਂਟ ਹੈਂਡਲਿੰਗ ਬਾਈਕਰ, ਜੋ 19/12 ਤੇ ਆਪਣੀ ਪੰਜਾਬ ਗੌਰਮੈਂਟ ਦੀ ਚੱਲੀ ਹੋਈ ਸਕੀਮ 19/12 ਤੇ ਕੰਪਲੇਂਟ ਕਰੋ, ਘਰ ਘਰ ਜਾ ਕੇ ਅਸੀਂ ਉਹ ਕੰਪਲੇਂਟ ਸੋਲਵ ਕਰਦੇ ਹਾਂ। ਠੀਕ ਹੈ ਜੀ। ਸਾਨੂੰ ਅਚਨਚੇਤੀ ਸਤੰਬਰ ਨੂੰ ਆਪਣੇ ਘਰਾਂ ਨੂੰ ਤੋਰ ਦਿੱਤਾ, ਕਹਿੰਦੇ ਤੁਹਾਡੀ ਡਿਊਟੀ ਖਤਮ ਹੋ ਗਈ, ਤੁਹਾਡਾ ਠੇਕੇ ਦਾ ਸਿਸਟਮ ਖਤਮ ਹੋ ਗਿਆ। ਉਹ ਸਾਡੀਆਂ ਤਨਖਾਹਾਂ ਰੁਕੀਆਂ ਹੋਈਆਂ ਮਹਿਕਮੇ ਵੱਲ, ਠੀਕ ਹੈ, ਨਾ ਮਹਿਕਮਾ ਦਿੰਦਾ ਨਾ ਠੇਕੇਦਾਰ ਦਿੰਦਾ ਹੈਗਾ ਜੀ। ਸਾਡੇ ਨਾਲ ਦੇ ਬੱਚਿਆਂ ਦੇ ਹਾਦਸੇ ਹੋ ਗਏ ਬਹੁਤ ਜ਼ਿਆਦਾ, ਠੀਕ ਹੈ ਜੀ। ਕਿਸੇ ਨੂੰ 11 ਕੇਵੀ ਦਾ ਕਰੰਟ ਲੱਗਿਆ ਹੈ, ਕਿਸੇ ਦੇ ਲੱਤਾਂ ਚਲੀਆਂ ਗਈਆਂ, ਬਾਹਾਂ ਚਲੀਆਂ ਗਈਆਂ, ਕੋਈ ਢੂਹੀ ਤੋਂ ਵੱਜਿਆ ਲੱਤਾਂ ਹੋ ਗਿਆ। ਨਾ ਉਹਨਾਂ ਨੂੰ ਕਰੋਨਾ ਦੇ ਵਿੱਚ ਕੰਮ ਕਰਿਆ, ਕਰੋਨਾ ਮਹਾਮਾਰੀ ਦੇ ਵਿੱਚ ਅਸੀਂ ਸਾਰਿਆਂ ਨੇ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਸੇ ਗੌਰਮੈਂਟ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਹੈਗਾ। ਔਰ ਸਾਰੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਇਹ ਸਾਰਾ ਯੂਥ ਜਿਹੜਾ ਹੈਗਾ ਨੌਕਰੀ ਦੇਣ ਦੀ ਘਰ ਘਰ ਗੱਲ ਕਰੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਆਹ ਸਾਰੇ ਤੁਹਾਡੇ ਸਾਹਮਣੇ ਬੈਠੇ ਨੇ। ਤੁਸੀਂ ਇੱਥੇ ਰੋਜ਼ ਆ ਕੇ ਇਹਨੂੰ ਦੇਖਦੇ ਹੈਗੇ ਹੋ। ਠੀਕ ਹੈ ਜੀ, ਸਾਡੀ ਮਜਬੂਰੀ ਬਣ ਗਈ ਇਹ ਰੋਡ ਤੇ ਆ ਕੇ ਬੈਠਣਾ ਅੱਜ। ਠੀਕ ਹੈ ਜੀ, 9-10 ਹਜ਼ਾਰ ਰੁਪਏ ਨਾਲ ਕਿਸੇ ਵਰਕਰ ਦਾ ਘਰ ਨਹੀਂ ਚੱਲਦਾ, ਲੇਕਿਨ ਫਿਰ ਵੀ ਆਪਣੇ ਰੁਜ਼ਗਾਰ ਦੀ ਖਾਤਰ ਅਸੀਂ ਲੱਗੇ ਹੋਏ ਸੀਗੇ, ਆਪਣੇ ਪਰਿਵਾਰ ਪਾਲ ਰਹੇ ਸੀਗੇ। ਅੱਜ ਆਪਣੇ ਬੱਚਿਆਂ ਨੂੰ ਲੈ ਕੇ ਅਸੀਂ ਰੋਡ ਦੇ ਉੱਪਰ ਬੈਠੇ ਹੈਗੇ। ਬਸ ਜੀ ਇਹੀ ਹੈ ਵੀ ਗੌਰਮੈਂਟ ਨੂੰ ਔਰ ਮਹਿਕਮੇ ਨੂੰ, ਪੰਜਾਬ ਰਾਜ ਬਿਜਲੀ ਬੋਰਡ ਦੇ ਬਾਰੇ ਸੋਚਣਾ ਚਾਹੀਦਾ ਗਾ ਔਰ ਇਹਦਾ ਹੱਲ ਕਰਨਾ ਚਾਹੀਦਾ ਪੱਕੇ ਤੌਰ ਤੇ ਕੋਈ ਨਾ ਕੋਈ। ਧੰਨਵਾਦ ਜੀ।